ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਮੈਂ ਭਰਵੇਂ ਕਰੇਲੇ ਬਣਾ ਕੇ ਦਿਖਾਊਂਗੀ। ਤੁਹਾਨੂੰ ਉੱਦਾਂ ਆਉਂਦੇ ਹੋਣੇ, ਤਾਂ ਮੇਰੇ ਤਰੀਕੇ ਨਾਲ ਤੁਸੀਂ ਬਣਾ ਕੇ ਦੇਖਿਓ। ਇਹਨੂੰ ਛਿੱਲ ਕੇ ਦੋ ਘੰਟੇ ਧੁੱਪ ਵਿੱਚ ਸੁਕਾਇਆ ਹੈ। ਕਈ ਲੋਕੀ ਲੂਣ ਦੇ ਲੂਣ ਲਗਾ ਕੇ ਵੀ ਰੱਖ ਦਿੰਦੇ, ਕੜੱਤਣ ਖਤਮ ਹੋ ਜਾਂਦੀ ਹੈ, ਪਰ ਮੈਂ ਧੁੱਪ ਵਿੱਚ ਰੱਖਦੀ ਹਾਂ। ਦੋ ਘੰਟੇ ਸੁਕਾ ਕੇ, ਛਿੱਲ ਕੇ ਇਹਨੂੰ ਧੁੱਪ ਵਿੱਚ ਰੱਖ ਦਿਓ, ਸਾਰੀ ਕੜੱਤਣ ਇਹਦੀ ਦੂਰ ਹੋ ਜਾਂਦੀ ਹੈ। ਹੁਣ ਇਹਨੂੰ ਮੈਂ ਵਿੱਚੋਂ ਕੱਟ ਲਗਾ ਕੇ, ਸਰ੍ਹੋਂ ਦਾ ਤੇਲ ਪਾਇਆ ਕੜਾਹੀ ਵਿੱਚ, ਇਹਨੂੰ ਮੈਂ ਫਰਾਈ ਕਰਨਾ ਪਹਿਲੋਂ। ਇਹਨੂੰ ਵਿਚਕਾਰ ਵਿਚਲੇ ਪਾਸੇ ਇਹਨੂੰ ਚੀਰਾ ਦੇ ਦੇਣਾ ਵੇ। ਸਰ੍ਹੋਂ ਦੇ ਤੇਲ 'ਚ ਕਰੇਲਿਆਂ ਨੂੰ ਫਰਾਈ ਕਰ ਲੈਣਾ ਪਹਿਲਾਂ। ਹੁਣ ਕਰੇਲੇ ਫਰਾਈ ਹੋ ਚੁੱਕੇ ਹਨ। ਹੁਣ ਆਹ ਮਸਾਲਾ ਮੈਂ ਮਿਕਸਚਰ ਵਿੱਚ ਗ੍ਰਾਈਂਡ ਕੀਤਾ ਹੋਇਆ ਹੈ। ਹੁਣ ਥੋੜ੍ਹਾ ਤੇਲ ਪਾ ਕੇ ਵਿੱਚ ਇਹਨੂੰ ਭੁੰਨ ਲੈਣਾ। ਪਿਆਜ਼, ਅਦਰਕ, ਹਰੀਆਂ ਮਿਰਚਾਂ, ਲਸਣ ਵਗੈਰਾ ਪਾ ਕੇ। ਕਈ ਲੋਕੀ ਛਿੱਲੜਾਂ ਕੇਲੇ ਕਰੇਲਿਆਂ ਦੀਆਂ, ਛਿਲਕੇ ਜਿਹੜੇ ਹੁੰਦੇ ਆ, ਸੁੱਟ ਦਿੰਦੇ ਆ, ਪਰ ਇਹਨਾਂ ਨੂੰ ਸੁੱਟਣਾ ਨਹੀਂ ਚਾਹੀਦਾ। ਇਹਦੀ ਵੀ ਭੁਰਜੀ ਬਣ ਜਾਂਦੀ ਹੈ। ਇਹਨੂੰ ਮੈਂ ਇੱਕ ਘੰਟਾ ਨਮਕ ਲਗਾ ਕੇ ਰੱਖਿਆ ਹੋਇਆ। ਇੱਕ ਘੰਟਾ ਨਮਕ ਲਗਾ ਕੇ ਰੱਖ ਦਿਓ। ਮੁੜ ਕੇ ਕੋਸਾ ਜਿਹਾ ਪਾਣੀ ਲੈ ਕੇ ਇਹਨੂੰ ਧੋ ਲੈਣਾ, ਨਿਚੋੜ ਲੈਣਾ ਪਾਣੀ ਚੰਗੀ ਤਰ੍ਹਾਂ। ਤੜਕਾ ਲਗਾ ਕੇ ਪਿਆਜ਼, ਅਦਰਕ, ਲਸਣ ਵਗੈਰਾ, ਟਮਾਟਰ ਪਾ ਕੇ ਚੰਗੀ ਤਰ੍ਹਾਂ ਮਸਾਲਾ ਭੁੰਨ ਕੇ ਇਹਨਾਂ ਛਿੱਲੜਾਂ ਨੂੰ ਵਿੱਚ ਪਾ ਦੇਣਾ ਤੇ ਇਹਦੀ ਭੁਰਜੀ ਬਣ ਜਾਂਦੀ ਹੈ। ਬਹੁਤ ਟੇਸਟੀ ਬਣਦੀ। ਇਹਨੂੰ ਤੁਸੀਂ ਬਣਾ ਕੇ ਦੇਖਿਓ। ਪਿਆਜ਼ ਬਰਾਊਨ ਹੋ ਚੁੱਕੇ ਹਨ। ਹੁਣ ਨਮਕ ਪਾ ਦੇਣਾ ਦੋ ਚਮਚ, ਵਿੱਚ ਹਲਦੀ ਪਾਤੀ ਇੱਕ ਚਮਚ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ ਪਾ ਦਿਓ, ਕਲਰ ਆ ਜਾਂਦਾ। ਵਿੱਚ ਹਰੀਆਂ ਮਿਰਚਾਂ ਵੀ ਪਾਈਆਂ ਸੀ ਮੈਂ। ਥੋੜ੍ਹਾ ਮਸਾਲਾ, ਥੋੜ੍ਹਾ ਧਨੀਆ ਪਾਊਡਰ ਪਾ ਦਿਓ। ਵਿੱਚ ਅਨਾਰਦਾਨਾ ਪਾ ਦਿਓ ਪੀਸਿਆ। ਇਹਦੇ ਨਾਲ ਕਰੇਲਿਆਂ ਦਾ ਟੇਸਟ ਬਹੁਤ ਵਧੀਆ ਆਏਗਾ। ਇਹਨੂੰ ਮਸਾਲਿਆਂ ਨੂੰ ਇੱਦਾਂ ਕਰੇਲੇ ਵਿੱਚ ਫਿਲ ਕਰ ਦੇਣਾ, ਭਰ ਦੇਣਾ ਇਹਨਾਂ ਨੂੰ। ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲੈ ਕੇ ਇੱਕ ਇੱਕ ਕਰਕੇ ਪਾਈ ਜਾਣਾ। ਕਰੇਲਿਆਂ ਦੇ ਛਿਲਕੇ ਦੀ ਤੁਸੀਂ ਭੁਰਜੀ ਜ਼ਰੂਰ ਬਣਾ ਕੇ ਦੇਖਣਾ, ਤੁਹਾਨੂੰ ਬਹੁਤ ਟੇਸਟੀ ਲੱਗੇਗੀ।
ਇਹਦੇ ਨਾਲ ਖੂਨ ਵੀ ਸਾਫ਼ ਹੁੰਦਾ ਹੈ।
ਇਹ ਅੱਜ ਕੀ ਬਣਾਇਆ ਬੱਲੀਏ?
ਅੱਜ ਮੈਂ ਭਰਵੇਂ ਕਰੇਲੇ ਬਣਾਏ ਆ, ਨਾਲ ਮੈਂ ਕਰੇਲਿਆਂ ਦੇ ਛਿਲਕਿਆਂ ਦੀ ਭੁਰਜੀ ਦੱਸੀ ਲੋਕਾਂ ਨੂੰ। ਉਹ ਜਿਹਨਾਂ ਸ਼ੂਗਰ ਹੈਗੀ ਆ ਲੋਕਾਂ ਨੂੰ, ਉਹਦੇ ਲਈ ਇਹ ਭੁਰਜੀ ਬਹੁਤ ਲਾਹੇਵੰਦ ਆ। ਤੁਸੀਂ ਇਹ ਹਫਤੇ 'ਚ ਇੱਕ ਦੋ ਵਾਰੀ ਬਣਾ ਕੇ ਖਾਓ, ਤੁਹਾਡੀ ਸ਼ੂਗਰ ਬਿਲਕੁਲ ਖਤਮ ਹੋ ਜਾਏਗੀ। ਤੇ ਬਾਕੀ ਜੇ ਤੁਹਾਨੂੰ ਮੇਰੀ ਕਰੇਲਿਆਂ ਦੀ ਰੈਸਪੀ, ਭਰਵੇਂ ਕਰੇਲੇ ਭੁਰਜੀ, ਛਿਲਕਿਆਂ ਦੀ ਭੁਰਜੀ ਕਰੇਲਿਆਂ ਦੀ ਵਧੀਆ ਲੱਗੀ ਹੋਵੇ, ਲਾਈਕ ਕਰਨਾ, ਕਮੈਂਟ ਕਰਨਾ। ਤੁਸੀਂ ਇਹ ਭੁਰਜੀ ਬਣਾ ਕੇ ਜ਼ਰੂਰ ਖਾਣਾ, ਤੁਹਾਨੂੰ ਬਹੁਤ ਫਾਇਦਾ ਹੋਏਗਾ ਸ਼ੂਗਰ ਦੇ ਲਈ। ਇਹ ਖੂਨ ਵੀ ਸਾਫ਼ ਕਰਦਾ ਹੈ। ਹੋਰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਤੁਹਾਨੂੰ। ਫਿਰ ਮੈਂ ਨਵੀਂ ਰੈਸਪੀ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਊਂਗੀ।